ਇਹਦਾ ਨਾਂ ਚੇਂਜ ਕੀਤਾ ਜਾਵੇ, ਬਿਲਕੁਲ ਰਾਜਨਗਰ ਕੱਟ ਕੇ ਨਰਕ ਸਿਟੀ ਲਿਖਤਾ।
ਨਹੀਂ, ਆਮ ਆਦਮੀ ਪਾਰਟੀ ਨੇ ਤੇ ਬੜੇ ਵਾਅਦੇ ਕੀਤੇ।
ਆਮ ਆਦਮੀ ਪਾਰਟੀ ਖੁਦ ਇੱਥੋਂ ਹੋ ਕੇ ਗਿਆ।
ਉਹ ਬਜ਼ੁਰਗ ਜਿਹੜੇ ਨੇ, ਬਜ਼ੁਰਗ
ਸਾਡੇ ਸੀਐਮ ਸਾਹਿਬ ਹੋ ਕੇ ਗਏ, ਕਹਿੰਦੇ 3 ਮਹੀਨੇ 'ਚ ਸਾਰਾ ਕੰਮ।
ਇਹੀ ਰੋਡਾਂ ਤੋਂ ਨਿਕਲੇ ਨੇ।
ਇੱਥੋਂ ਦੀ ਨਿਕਲੇ, ਇੱਥੋਂ ਦੀ ਗਏ ਲੰਘ ਕੇ, ਕੋਈ ਸੁਣਾਈ ਨਹੀਂ ਹੋਈ ਮੁੜ ਕੇ।
ਤਾਂ ਬਿਲਕੁਲ।
ਸਾਡੇ ਐਮਐਲਏ ਸਾਹਿਬ ਇੱਥੇ ਹੋ ਕੇ ਗਏ ਔਰ
ਪਰ ਦਾਅਵੇ ਕੀਤੇ ਗਏ ਸੀ, ਵੱਡੇ ਵੱਡੇ ਦਾਅਵੇ।
ਦਾਅਵੇ ਕੀਤੇ ਗਏ, ਤੁਸੀਂ ਉਹ ਇੱਕ ਵਾਰ ਜਿਤਾ ਦਿਓ, ਅਸੀਂ ਵੋਟਾਂ ਪਾਵਾਂਗੇ, ਤੁਸੀਂ ਸਾਡਾ ਕੰਮ ਕਰਕੇ ਦਿਓਗੇ।
ਪਰ
ਸੁਣਾਈ ਕੋਈ ਨਹੀਂ ਹੋਈ।
ਨਹੀਂ।
ਭਗਤ ਤਿੰਨ ਵਾਰੀ ਆਇਆ ਇੱਥੇ।
ਮਹਿੰਦਰ ਭਗਤ ਜੀ ਕਹਿ ਰਹੇ ਆ ਬਾਰਿਸ਼ਾਂ ਰੁਕਣਗੀਆਂ ਤਾਂ ਤਾਂ ਸੜਕ ਬਣਾਵਾਂਗੇ, ਤੁਹਾਨੂੰ ਕੀ ਲੱਗਦਾ ਬਣਾਉਣਗੇ?
ਨਹੀਂ ਜੀ, ਬਿਲਕੁਲ ਨਹੀਂ ਬਣਨੀ।
ਹੱਥ ਖੜੇ ਆ, ਹੱਥ
ਬਾਰਿਸ਼ ਤਾਂ ਹੋਈ ਨਹੀਂ ਇੱਥੇ, ਤਾਂ ਬਾਰਿਸ਼ ਹੀ ਨਹੀਂ ਹੋਈ, ਰਾਜਨਗਰ 'ਚ ਬਾਰਿਸ਼ ਨਹੀਂ ਹੋਈ।
ਇਹ ਕਿੱਥੋਂ ਆਇਆ ਪਾਣੀ?
ਇਹ ਪਾਣੀ ਸਾਰਾ ਸੀਵਰੇਜ, ਲੋਕਾਂ ਦਾ ਪਾਣੀ ਸਾਰਾ ਸੀਵਰੇਜ ਬਲੌਕ ਹੈ, ਉਹ ਪਾਣੀ ਹੈ।
ਪਾਪਾ ਜੀ, ਜਿਹੜੀ ਗਲੀ ਉਧਰ ਗਲੀ ਦਾ ਹਾਲਾਤ ਤਾਂ ਦੇਖ
ਸੇਮ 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 ਇਹੀ ਚੀਜ਼ ਚੱਲ ਰਹੀ ਹੈ, ਬਿਲਕੁਲ ਅੰਦਰੋਂ ਬੰਦ ਹੈ ਸਾਰੇ ਸੀਵਰੇਜ, ਕੋਈ ਨਹੀਂ ਖੋਲ ਕੇ ਰਾਜੀ।
ਨਹੀਂ, ਜੇ ਨਾ ਬਣੀ ਤੇ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾਏਗਾ ਕੋਈ?
ਬਿਲਕੁਲ, ਰੋਡ ਕਲੋਜ਼ ਕੀਤੀ ਜਾਵੇ।
ਤੁਹਾਡਾ ਘਰ ਹੈ?
ਹਾਂਜੀ।
ਅੱਛਾ ਜੀ।
ਨਹੀਂ, ਕੀ ਕਿਹਾ ਤੁਸੀਂ?
ਅਸੀਂ ਘਰ ਦੀਆਂ ਚਾਬੀਆਂ ਦੇ ਕੇ ਨਾ, ਅਸੀਂ ਤਾਂ ਤੰਬੂ ਲਾ ਕੇ ਕਿਤੇ ਸਾਫ਼ ਜਗ੍ਹਾ ਤੇ ਬੈਠ ਸਕਦੇ ਹਾਂ। ਅਸੀਂ ਬਹੁਤ ਦੁਖੀ ਹਾਂ।
ਕਿੰਨੀ ਚਿਰ ਤੋਂ ਦੁਖੀ ਹੋ ਮਾਤਾ ਜੀ?
ਸਾਡੇ ਅਸੀਂ ਜਿਉਂ ਇੱਥੇ ਮਕਾਨ ਬਣਾਇਆ, ਸਾਡੇ ਤੇ ਇੰਨੇ ਸਾਲ ਹੋ ਗਏ, ਇਹੋ ਹੀ ਗੰਦ।
ਕਿੰਨੇ?
ਮਾਤਾ ਜੀ, ਇਦਾਂ ਤਾਂ ਤੁਹਾਡੇ ਘਰ ਰਿਸ਼ਤੇਦਾਰ ਵੀ ਨਹੀਂ ਆਂਦਾ ਹੋਏਗਾ, ਕੋਈ ਕਤਰਾਂਦਾ ਹੋਏਗਾ।
ਕੈਨੇਡਾ ਤੋਂ ਆਏ ਅਗਲੇ, ਉੱਥੋਂ ਮੁੜ ਗਏ, ਕੀ ਕਰੀਏ?
ਹਾਲਾਤ ਦੇਖ ਕੇ ਗਲੀ ਦੇ।
ਕਹਿੰਦਾ ਤੁਹਾਡਾ ਪਾਣੀ ਨਹੀਂ ਖਤਮ ਹੁੰਦਾ।
ਤਾਂ ਬਿਲਕੁਲ ਤੁਹਾਡੀ ਜਾਣਕਾਰੀ।
ਉਹਨੂੰ ਅਸੀਂ ਤਿੰਨ ਵਾਰੀ ਅਸੀਂ ਐਡਮਿਟ ਕਰ ਚੁੱਕੇ, ਮੈਂ ਆਪ ਐਡਮਿਟ ਹੋ ਚੁੱਕੀ ਹਾਂ ਲੂਜ ਮੋਸ਼ਨ।
ਇਹਦੇ ਨਾਲ ਮੱਛਰ ਵੀ, ਬਿਮਾਰੀਆਂ ਵੀ ਲੱਗਦੀਆਂ ਨੇ।
ਮਾਤਾ ਜੀ, ਕਿਹੜਾ ਏਰੀਆ ਹੈ?
ਰਾਜਨਗਰ।
ਕਿੰਨੇ ਨੰਬਰ ਗਲੀ ਹੈ?
ਤੇ 4 ਨੰਬਰ ਗਲੀ ਹੈ ਮੇਰੇ ਖਿਆਲ।
ਸਾਰਾ ਰਾਜਨਗਰ ਦਾ ਹੀ ਬੁਰਾ ਹਾਲ ਹੈ।
ਹਾਂਜੀ।
ਠੀਕ।
ਇੱਥੇ ਤੁਹਾਡੀ ਇੱਥੇ ਸ਼ੋਪ ਹੈ?
ਹਾਂਜੀ, ਇਹ ਸਾਡੀ ਸ਼ੋਪ ਹੈ। ਮੇਰਾ ਬੇਟਾ ਅੱਜ ਆਊਟ ਆਫ ਸਿਟੀ ਹੈ।
ਕਿੰਨੇ ਚਿਰ ਤੋਂ ਮਾਤਾ ਜੀ ਤੁਸੀਂ ਇੱਥੇ ਰਹਿ ਰਹੇ ਹੋ?
ਇੱਥੇ ਤਾਂ ਅਸੀਂ ਹਲੇ ਨਵੀਂ ਦੁਕਾਨ ਬਣਾਈ ਆਪਣੀ।
ਕਿੰਨੇ?
ਪਰ ਅਸੀਂ ਜਦੋਂ ਦੇ ਆਏ ਹਾਂ, ਉਦੋਂ ਦਾ ਇਹੋ ਕੁਛ ਹੀ ਹੈ ਅੱਗੇ।
ਕਿਵੇਂ ਗਾਹਕ ਦਾ ਕਿੱਦਾਂ ਕੀ?
ਫਿਰ ਫਰਕ ਤੇ ਪੈਂਦਾ ਹੀ ਹੈ, ਤੁਹਾਨੂੰ ਪਤਾ ਹੀ ਹੈ।
ਕਦੀ ਕੰਪਲੇਂਟ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਦੁਕਾਨਦਾਰਾਂ ਨਾਲ ਰਲ ਕੇ?
ਕੀਤੀ ਹੈ ਦੋ ਤਿੰਨ ਵਾਰੀ, ਬੇਟੇ ਨੇ ਵੀ, ਇਹਨਾਂ ਨੇ ਵੀ ਕੀਤੀ ਹੈ, ਕੋਈ ਆਉਂਦਾ ਹੀ ਨਹੀਂ ਹੈਗਾ।
ਕੋਈ ਵੀ ਕਾਰਪੋਰੇਸ਼ਨ ਦਾ ਅਧਿਕਾਰੀ ਆ ਕੇ ਚੈੱਕ ਨਹੀਂ ਕਰਕੇ ਗਿਆ?
ਨਾ ਨਾ, ਕੋਈ ਵੀ ਨਹੀਂ, ਕੋਈ ਵੀ ਨਹੀਂ ਆਇਆ।
ਤੇ ਤੁਸੀਂ ਉੱਚ ਅਧਿਕਾਰੀ ਨਾਲ ਕਿਸੇ ਨਾਲ ਗੱਲ ਕੀਤੀ? ਐਮਐਲਏ ਸਾਹਿਬ ਦਾ ਗੱਲ ਪਹੁੰਚਾਈ ਕੋਈ?
ਬੇਟਿਆਂ ਨੇ ਕੀਤੀ ਕਿ ਮੈਂ ਅੱਜ ਆਈ ਹਾਂ, ਮੈਂ ਕਾਫੀ ਟਾਈਮ ਤੋਂ ਨਹੀਂ ਆਈ ਸ਼ੋਪ।
ਪਰ ਜਦੋਂ
ਲੇਕਿਨ ਜੇ ਉਹਦੀ ਕੋਈ ਸੁਣਵਾਈ ਨਹੀਂ ਹੋਣੀ, ਬਾਅਦ ਵਿੱਚ ਹੋਣਾ ਹੀ ਨਹੀਂ ਕੁਝ, ਤਾਂ ਉਹਦਾ ਫਾਇਦਾ ਨਹੀਂ ਕੋਈ।
ਨਹੀਂ, ਕੰਪਲੇਂਟ ਕਦੀ ਲਿਖਤ ਵਿੱਚ ਦਿੱਤੀ ਜਾਂ ਵਰਬਲੀ ਤਾਂ ਤੁਸੀਂ ਕਹਿ ਕੇ ਆ ਗਏ?
ਸਾਡੇ ਭਾਈ ਸਾਹਿਬ ਹੈਗੇ ਨਾਲ ਜਿਹੜੇ ਪੜੋਸੀ, ਉਹਨਾਂ ਨੇ ਕਾਫੀ ਵਾਰੀ ਜਾ ਚੁੱਕੇ ਆ ਚੁੱਕੇ। ਉਹ ਕਹਿ ਰਹੇ ਜੀ ਹੋ ਜਾਏਗਾ, ਹੋ ਜਾਏਗਾ, ਸੜਕਾਂ
ਪਰ ਸਮੱਸਿਆ ਤੁਹਾਨੂੰ ਪ੍ਰੋਬਲਮ ਆ ਰਹੀ, ਕਸਟਮਰ ਨਹੀਂ ਆਂਦਾ ਹੋਏਗਾ।
ਦੇਖੋ ਕਸਟਮਰ ਦੀ ਬਹੁਤ ਜ਼ਿਆਦਾ। ਦੇਖੋ ਸਰ, ਐਦਾਂ ਨਾ ਕਿ ਮੰਨ ਲਓ ਹੁਣ ਬਾਰਿਸ਼ ਦਾ ਪਾਣੀ, ਉਹ ਚ ਕਸਟਮਰ ਆ ਜਾਂਦਾ। ਹੁਣ ਮੰਨ ਲਓ ਸੀਵਰੇਜ ਦਾ ਜਿਹੜਾ ਪਾਣੀ, ਉਹਦੇ ਵਿੱਚ ਨਹੀਂ ਆਏਗਾ।
ਸਮੈਲ ਵਾਲਾ ਪਾਣੀ।
ਨਹੀਂ, ਇਹ ਮੱਛਰ ਵੀ ਉੱਡਦੇ ਹੋਣੇ, ਬਿਮਾਰੀ ਵੀ ਲੱਗਦੀ।
ਬਹੁਤ ਜ਼ਿਆਦਾ ਸਰ, ਇਸ ਤਰ੍ਹਾਂ ਕਿ ਜਿੱਦਾਂ ਹੁਣ ਪਾਣੀ ਆਪਾਂ ਲੈ ਰਹੇ ਹਾਂ ਜਿਹੜਾ, ਉਹਦੇ ਵਿੱਚ ਵੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਉਹ 'ਚ।
ਬਿਲਕੁਲ।
ਕਾਫੀ ਮਤਲਬ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਤਾਂ ਬਿਲਕੁਲ ਤੁਹਾਡੀ ਜਾਣਕਾਰੀ।
ਬੁਰਾ ਹਾਲ ਆ ਜੀ, ਸਾਡੇ ਕੋਲ ਲੰਘਿਆ ਨਹੀਂ ਜਾਂਦਾ।
ਇਹ ਕਿੰਨੇ ਨੰਬਰ ਗਲੀ ਹੈ ਪਾਪਾ ਜੀ?
ਇੱਧਰ ਹੀ ਆਸ਼ਾ।
ਆਹੋ, ਉਹ ਅਗਲੀ ਗਲੀ ਵੀ ਭਰੀ ਆ, ਵੀ ਭਰੀ, ਸਾਰੀ ਭਰੀ।
ਨਹੀਂ ਤੇ ਕਾਰਪੋਰੇਸ਼ਨ ਦਾ ਅਧਿਕਾਰੀ ਕੋਈ ਆ ਕੇ ਦੇਖ ਕੇ ਨਹੀਂ ਗਿਆ?
ਮੈਂ ਕਿਹਾ ਜੀ ਉਹ ਚੂਨੀ ਲਾਲ ਹੋਣੀ ਆ ਕੇ ਦੇਖ ਗਏ ਆ।
ਦੇਖੋ, ਹਾਲ ਦੇਖੋ।
ਕਰਦੇ ਆ ਜੀ, ਕਰਦੇ ਆ ਜੀ, 2 ਮਹੀਨੇ ਹੋ ਗਏ, ਮੁੜ ਕੇ ਵੜਿਆ ਕੋਈ ਨਹੀਂ। ਬਹੁਤ ਬੁਰਾ ਹਾਲ ਆ। ਉਹ ਅਗਲੀ ਗਲੀ ਵੀ
ਪ੍ਰਧਾਨ ਜੀ, ਸੁੰਨਸਾਨ ਹੋਈ ਗਲੀ, ਗਲੀ ਲਿਆ ਨੇ ਰਸਤਾ ਚੇਂਜ ਕਰਤਾ ਹੋਣਾ ਮੇਰੇ ਹਿਸਾਬ ਨਾਲ।
ਰਸਤਾ ਚੇਂਜ ਕੀਤਾ ਜੀ। ਉਹ ਬੈਠੋ ਪਿੱਛੇ ਇੱਕ ਮਿੰਟ, ਅਗਲੀ ਗਲੀ ਵੀ ਦਿਖਾਵਾਂ ਤੁਹਾਨੂੰ।
ਨਹੀਂ ਨਹੀਂ, ਕੋਈ ਗੱਲ
ਕੋਈ ਗੱਲ ਮਤਲਬ ਸਾਰਾ ਹਾਲ ਇਦਾਂ ਹੀ ਹੋਇਆ।
ਉਹ ਅਗਲੀ ਗਲੀ ਵੀ ਬਹੁਤ ਬੁਰਾ ਹਾਲ ਆ।
ਪਾਪਾ ਜੀ।
ਹੁਣ ਇੱਥੇ ਦੇਖੋ ਕਿੰਨਾ ਪੁਰਾਣਾ ਪਾਣੀ, ਕਾਈ ਤੱਕ ਜੰਮ ਗਈ ਹੈ।
ਮੈਂ ਕਿਹਾ ਜੀ ਉਹ ਅਗਲੀ ਗਲੀ ਤੇ ਇਦੋਂ ਵੀ ਜ਼ਿਆਦਾ 3 ਮਹੀਨੇ ਹੋ ਗਏ ਇੱਦਾਂ ਹੀ ਲੰਘਦਿਆਂ ਨੂੰ।
ਪਾਪਾ ਜੀ, ਇੱਕ ਗੱਲ ਤੁਹਾਨੂੰ ਪੁੱਛਣਾ। ਨਹੀਂ।
ਇਦਾਂ ਫਿਰ ਲੱਗਦਾ ਹੈ ਵੇਚਣ ਦੇ ਹਾਲਾਤ ਹੋ ਗਏ ਹੋਣਗੇ ਘਰ ਵੇਚਣ ਦੇ।
ਵਿਕਦੇ ਹੀ ਨਹੀਂ ਮਕਾਨ, ਗਾਹਕ ਆ ਕੇ ਮੁੜ ਜਾਂਦੇ ਆ।
ਅੱਛਾ।
ਆ ਫੈਕਟਰੀ ਵਿਕਦੀ ਪਈ ਹੈ ਸਾਰੀ ਤੇ ਗਾਹਕ ਦੇਖ ਕੇ ਮੁੜ ਜਾਂਦੇ।
ਨਹੀਂ, ਪਿੱਪਲ ਨੂੰ ਤਾਂ ਲੋਕੀ ਸਾਫ਼ ਪਾਣੀ ਦਿੰਦੇ ਆ, ਗੰਦਗੀ 'ਚ ਲੱਗਾ।
ਬਹੁਤ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ, ਬਹੁਤ ਗੰਦ ਆ।
ਪ੍ਰਧਾਨ ਜੀ, ਤੋਂ ਇਹ ਸਮੱਸਿਆ ਆ ਰਹੀ ਹੈ?
ਇਹ ਭਾਈ 2-3 ਮਹੀਨੇ ਹੋ ਗਏ ਇੱਦਾਂ ਹੀ ਦਿੱਕਤ ਹੈ ਇੱਥੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਣੀ ਇੱਥੇ ਇੱਦਾਂ ਹੀ ਰਹਿੰਦਾ ਹੈ।
ਤੇ ਗਾਹਕ ਫਿਰ ਤਾਂ ਆਉਂਦਾ ਹੀ ਨਹੀਂ ਹੋਣਾ।
ਕੋਈ ਵੀ ਨਹੀਂ ਆਉਂਦਾ ਹੈਗਾ। ਸਵੇਰੇ ਆਈਦਾ, ਸ਼ਾਮੀ ਵਿਹਲੇ ਬਹਿ ਕੇ ਚਲ ਜਾਂਦੇ ਇੱਥੇ ਅਸੀਂ। ਸਾਰਾ ਦਿਨ ਵਿਹਲੇ ਬਹਿ ਕੇ ਚਲ ਜਾਂਦੇ ਆ। ਲਾਸਟ ਟਾਈਮ ਇਲੈਕਸ਼ਨ ਹੋਈ, ਉਸ ਤੋਂ ਬਾਅਦ
ਮਹੱਲਾ ਕਿਹੜਾ ਹੈ, ਵਾਰਡ ਕਿਹੜਾ ਹੈ?
ਇਹ ਰਾਜਨਗਰ ਬਸਤੀ ਬਾਬਾ ਖਾਨ।
ਹਾਂ, ਵਾਰਡ ਕਿਹੜਾ ਹੈ?
ਇਹ 72 ਨੰਬਰ ਵਾਰਡ ਹੈ।
ਤੇ ਇਸ ਪਾਣੀ ਨਾਲ ਗੰਦੇ ਪਾਣੀ ਦੀ ਸਮੱਸਿਆ ਤੇ ਸਮੈਲ ਵੀ ਆਉਂਦੀ ਹੋਏਗੀ, ਕਾਫੀ ਬਿਮਾਰੀਆਂ ਵੀ ਲੱਗ ਸਕਦੀਆਂ।
ਬਹੁਤ ਬਦਬੂ ਬਹੁਤ ਆਉਂਦੀ ਹੈ। ਹੁਣ ਆਹ ਸਾਹਮਣੇ ਘਰ ਦੇਖੋ, ਸਾਹਮਣੇ ਪਾਣੀ ਤੇ ਸਾਰਾ ਪਾਣੀ ਨਿਕਲੀ ਜਾਂਦਾ ਪਿਆ।
ਕਿਉਂਕਿ ਨਿਕਾਸੀ ਹੀ ਨਹੀਂ ਹੈ ਨਾ।
ਨਿਕਾਸ ਉਧਰ ਹੈ ਨਹੀਂ ਤੇ ਪਾਣੀ ਓਵਰਫਲੋ ਹੋ ਰਿਹਾ ਉਧਰੋਂ ਵੀ।
ਸੀਵਰ ਕਦੀ ਖੁਲਾਈ ਨਹੀਂ ਹੈਗੇ ਕਹਿੰਦੇ।
ਜੀ ਆਪਣਾ ਕਿਹੜੀ ਜਗ੍ਹਾ ਰਹਿੰਦੇ ਤੁਸੀਂ? ਇਹ ਜਿਹੜੀ ਪਾਣੀ ਦੀ ਸਮੱਸਿਆ ਕਿੰਨੇ ਚਿਰ ਤੋਂ ਆ ਰਹੀ ਹੈ?
15-20 ਦਿਨ ਤਾਂ ਹੋ ਗਏ, ਕਾਫੀ ਹੋ ਗਿਆ। ਉਹ ਲਗਭਗ ਜਦੋਂ ਮਾੜਾ ਮੋਟਾ ਅੰਦਰ ਜਾਮ ਹੀ ਹੋ ਰਹਿੰਦਾ।
ਕਿੰਨੇ ਕੁ ਪਰੇਸ਼ਾਨ ਹੋ ਤੁਸੀਂ ਇਹ ਤੋਂ?
ਕਾਫੀ ਪਰੇਸ਼ਾਨ ਹੈਗਾ ਆਪਾਂ ਤੇ ਪਾਣੀ ਤੰਗੀ ਹੈ, ਆਉਣ ਜਾਣਾ ਔਖਾ ਹੁੰਦਾ।
ਨਹੀਂ, ਕੋਈ ਪ੍ਰੋਬਲਮ ਖੜੀ ਹੁੰਦੀ ਵੀ ਤੁਹਾਨੂੰ ਇਹਦੇ ਨਾਲ?
ਹਾਂ, ਪ੍ਰੋਬਲਮ ਮੇਨ ਗਟਰ ਜਾਮ, ਸਾਨੂੰ ਅੰਦਰ ਵੀ ਸਾਡਾ ਸੀਵਰੇਜ ਬੰਦ ਹੋ ਜਾਂਦਾ, ਸਾਨੂੰ ਬਾਥਰੂਮ ਉੱਥੇ ਜਾਣਾ ਔਖਾ ਹੋ ਜਾਂਦਾ। ਪਾਣੀ ਨਹਾਉਣਾ ਔਖਾ ਹੋ ਜਾਂਦਾ, ਸਾਰਾ ਪਾਣੀ ਫਿਰ ਜਾਮ ਹੋ ਜਾਂਦਾ ਅੰਦਰੋਂ, ਬਾਥਰੂਮ ਬਾਥਰੂਮ ਸਾਰਾ।
ਤੁਹਾਡਾ ਆਪਣਾ ਮਕਾਨ ਹੈ?
ਕਿਰਾਏ ਤੇ ਰਹਿੰਦੇ।
ਠੀਕ, ਉਸੇ ਜਗ੍ਹਾ ਤੇ ਰਹੇ ਹੋ ਜਦੋਂ ਦੇ ਆਏ ਇੱਥੇ?
ਨਹੀਂ, ਲਗਭਗ ਆਪਾਂ ਆਏ ਨੂੰ ਇੱਥੇ ਇੱਕ 2 ਸਾਲ ਤੋਂ, ਹਾਂ, 2 ਸਾਲ ਹੋ ਗਏ ਆ ਲਗਭਗ। ਹੋਰ ਵੀ ਥਾਂ ਰਹਿੰਦੇ ਸੀ ਆਪਾਂ ਪਹਿਲਾਂ।
ਨਹੀਂ, ਇੱਥੇ ਜਦੋਂ ਦੇ ਤੁਸੀਂ ਆਏ ਹੋ ਤੁਹਾਨੂੰ ਕਿੰਨੀ ਕੁ ਸਮੱਸਿਆ ਆਈ ਹੈ?
ਇੱਥੇ ਦੋ ਕੁ ਤਿੰਨ ਵਾਰੀ ਆ ਗਈ ਸਮੱਸਿਆ।
ਪਾਣੀ, ਗੰਦੇ ਪਾਣੀ ਦੀ ਸਮੱਸਿਆ ਹੀ ਆ ਰਹੀ ਹੈ?
ਹਾਂਜੀ।
ਕੋਈ ਪ੍ਰੋਬਲਮ ਤਾਂ ਨਹੀਂ ਖੜੀ ਹੋਈ?
ਬਾਕੀ ਕੋਈ ਪ੍ਰੋਬਲਮ ਨਹੀਂ, ਪਾਣੀ।
ਇੱਥੇ ਰਹਿੰਦੇ ਹੋ?
55 ਕੁ ਸਾਲ ਦਾ ਜੀ।
ਤੇ 55 ਸਾਲ 'ਚ ਇਹ ਸਮੱਸਿਆ ਕਿੰਨੀ ਵਾਰੀ ਆ ਚੁੱਕੀ?
ਇਹ ਹਮੇਸ਼ਾ ਹੀ ਰਹਿੰਦੀ, ਹਰ ਸਾਲ ਹੀ ਰਹਿੰਦੀ ਹੈ ਜੀ।
ਠੀਕ ਹੈ, ਤੇ ਇੱਥੇ ਕੌਂਸਲਰ ਕੌਣ ਹੈ?
ਕੌਂਸਲਰ ਸਾਹਿਬ ਆਪਣੇ ਧੀਰ ਸਾਹਿਬ।
ਧੀਰ ਸਾਹਿਬ ਨੂੰ ਕਦੀ ਮੌਕਾ ਦਿਖਾਇਆ ਨਹੀਂ ਤੁਸੀਂ ਇਹ ਵਾਲਾ?
ਦਫਾ ਆਪ ਇੱਥੋਂ ਦੀ ਖੁਦ ਲੰਘਦੇ, ਮੌਕਾ ਕੀ ਦਿਖਾਣਾ, ਆਪ ਇੱਥੋਂ ਦੀ ਖੁਦ ਲੰਘਦੇ, ਕਹਿੰਦੇ ਮੈਨੂੰ ਪਤਾ ਹੈ।
ਕੀ ਪਤਾ?
ਕੀ ਪਤਾ ਆ, ਕੁਛ ਦਾ ਪਤਾ ਆਹ ਨਰਕ ਪਾਇਆ ਪਿਆ ਹੈ ਇੱਥੇ।
ਨਹੀਂ।
ਕੋਈ ਸੁਣਾਈ ਨਹੀਂ ਹੈਗੀ।
ਇਲੈਕਸ਼ਨਾਂ ਤੋਂ ਪਹਿਲੇ ਉਹ ਸੀਐਮ ਸਾਹਿਬ ਨੇ ਬੜੀਆਂ ਗੱਡੀਆਂ ਲਾਈਆਂ ਸੀ, ਸਫਾਈ ਰਹੇਗੀ, ਸੜਕ ਬਣ ਜੇ।
ਆਪ ਹੋ ਕੇ ਗਏ, ਆਪ ਤੇ ਦੇਖ ਕੇ ਗਏ, ਵਾਅਦਾ ਕਰਕੇ ਗਏ ਕਿ ਛੇਤੀ ਅਸੀਂ ਇਹ ਕੰਮ ਕਰਾਵਾਂਗੇ। ਪਹਿਲਾਂ ਪਹਿਲ
ਲੱਗਦਾ ਸਮਾਰਟ ਸਿਟੀ ਹੈ, ਸਮਾਰਟ ਸਿਟੀ ਦੇ ਹਾਲਾਤ ਲੱਗਦੇ।
ਸਮਾਰਟ ਸਿਟੀ ਦੇ ਹਾਲਾਤ ਹੈਗੇ ਆ। ਇਹਨੂੰ ਸਮਾਰਟ ਸਿਟੀ ਕਹਿੰਦੇ ਆ, ਨਰਕ ਇਹ
ਬਾਬਾ ਜੀ, ਇੱਕ ਵਾਰੀ ਦਿਖਾਓ ਕਿੱਦਾਂ ਕੀ।